ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਪੰਜਾਬ ਦੇ ਹਾਲਾਤ 5 ਜੁਲਾਈ ਤੋਂ ਲੈ ਕੇ 7 ਜੁਲਾਈ ਤੱਕ ਕਿਵੇਂ ਦੇ ਰਹਿਣ ਵਾਲੇ ਨੇ। ਆਉਂਦੇ 3 ਦਿਨਾਂ ਦੇ ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਕਿ ਕਿਹੜੇ ਦਿਨ ਮੀਂਹ ਹੈ, ਕਿਹੜੇ ਇਲਾਕੇ ਵਿੱਚ ਮੀਂਹ ਹੈ, ਕਿਉਂਕਿ ਹੁਣ ਬਰਸਾਤ ਦਾ ਮੌਸਮ ਬੇਸ਼ੱਕ ਚੱਲ ਰਿਹਾ, ਪਰ ਉਸ ਹਿਸਾਬ ਦੇ ਮੀਂਹ ਪਿਛਲੇ 2-3 ਦਿਨ ਤੋਂ ਨਹੀਂ ਹੋ ਰਹੇ ਜਿਸ ਤਰੀਕੇ ਦੀ ਉਮੀਦ ਪੰਜਾਬ ਦੇ ਵਿੱਚ ਦਿਖਾਈ ਦੇ ਰਹੀ ਸੀ। ਹੁਣ ਪਰ ਇੱਕ ਨਵਾਂ ਸਿਸਟਮ ਪੰਜਾਬ ਦੇ ਵਿੱਚ ਐਂਟਰ ਕਰ ਰਿਹਾ, ਜਿਸ ਦੇ ਕਾਰਨ ਆਉਂਦੇ ਦਿਨਾਂ ਵਿੱਚ ਦੁਬਾਰਾ ਤੋਂ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਸਕਦੇ ਨੇ, ਜਿਨ੍ਹਾਂ ਦੇ ਸਿੱਟੇ ਵਜੋਂ ਗਰਮੀ ਤੋਂ ਰਾਹਤ ਮਿਲੇਗੀ। ਗੱਲ ਕੀਤੀ ਜਾਵੇ ਤਾਂ ਬੱਦਲਵਾਈ ਦਾ ਮਾਹੌਲ ਪੂਰੇ ਪੰਜਾਬ ਦੇ ਉੱਪਰ ਟੁੱਟਵੇਂ ਰੂਪ ਦੇ ਵਿੱਚ ਬਣਿਆ ਹੋਇਆ। ਹੁਣ ਜਿਹੜੇ ਐਵਰੇਜ ਤਾਪਮਾਨ ਬਣੇ ਹੋਏ ਨੇ, ਉਹ ਵੀ ਕਿਤੇ ਨਾ ਕਿਤੇ ਹੁਣ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਬਦਲਦੇ ਹੋਏ ਦਿਖਾਈ ਦੇ ਰਹੇ ਨੇ। ਐਵਰੇਜ ਤਾਪਮਾਨ ਪੰਜਾਬ ਦੇ ਵਿੱਚ 36 ਤੋਂ ਲੈ ਕੇ 38-39 ਡਿਗਰੀ ਦੇ ਵਿਚਕਾਰ ਬਣੇ ਹੋਏ ਨੇ, ਪਰ ਹੁੰਮਸ ਦਾ ਮਾਹੌਲ ਸਿਖਰਾਂ ਤੇ ਹੈ। ਹੁਣ ਹੁੰਮਸ ਤੋਂ ਛੁਟਕਾਰਾ ਸਾਨੂੰ ਹੁਣ ਮੀਂਹ ਦਵਾ ਸਕਦਾ ਹੈ। ਬਿਨਾਂ ਕਿਸੇ ਦੇਰੀ ਤੋਂ ਆਪਾਂ ਹੁਣ ਮੀਂਹ ਦੀ ਅਪਡੇਟ ਦੀ ਗੱਲ ਕਰਾਂਗੇ। ਅਪਡੇਟ ਦੱਸਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਆ ਤੁਹਾਡੇ ਸਾਹਮਣੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਬਾਕਸ ਵਿੱਚ ਲਿਖ ਦਿਓ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ YouTube ਵਾਲੇ ਫਾਰਮਰ ਨੂੰ ਦੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ ਤਾਂ ਕਿ ਕੋਈ ਵੀ ਮੌਸਮ ਦੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਹੁਣ ਆਪਾਂ ਗੱਲ ਕਰਦੇ ਹਾਂ ਮੌਸਮ ਦੇ ਅਲਰਟ ਦੀ। ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ 5 ਜੁਲਾਈ ਨੂੰ ਮੌਸਮ ਠੀਕ ਠਾਕ ਹੈ, ਕੋਈ ਬਹੁਤ ਭਾਰੀ ਮੀਂਹ ਦੀ ਉਮੀਦ ਨਹੀਂ ਹੈ। ਹਲਕਾ ਦਰਮਿਆਨਾ ਮੀਂਹ ਪੰਜਾਬ ਦੇ ਵਿੱਚ ਦੇਖਿਆ ਜਾਵੇਗਾ। ਖਾਸ ਤੌਰ ਤੇ ਜਿਹੜੇ ਨੀਲੇ ਜ਼ਿਲ੍ਹੇ ਨੇ, ਜਿਨ੍ਹਾਂ ਵਿੱਚ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ, ਇਹਨਾਂ ਵਿੱਚ ਹਲਕਾ ਦਰਮਿਆਨਾ ਬੂੰਦਾਬਾਂਦੀ ਅਤੇ ਮਿਕਸ ਰੂਪ ਦੇ ਵਿੱਚ ਗਰਜ ਚਮਕ ਅਤੇ ਥੋੜ੍ਹਾ ਬਹੁਤਾ ਤੇਜ਼ ਮੀਂਹ ਦੇਖਣ ਨੂੰ ਮਿਲ ਸਕਦਾ ਹੈ, ਪਰ ਜ਼ਿਆਦਾ ਮੀਂਹ ਦੀ ਉਮੀਦ ਇਹਨਾਂ ਇਲਾਕਿਆਂ ਤੋਂ ਨਹੀਂ ਕੀਤੀ ਜਾ ਰਹੀ। ਅਗਰ ਗੱਲ ਕੀਤੀ ਜਾਵੇ ਤਾਂ ਥੋੜ੍ਹਾ ਬਹੁਤਾ ਮੀਂਹ ਜਿਹੜਾ ਬੂੰਦਾਬਾਂਦੀ ਕਹਿ ਦਈਏ ਜਾਂ ਤੇਜ਼ ਹਨੇਰੀ ਜਾਂ ਬੱਦਲਵਾਈ ਦਾ ਮਾਹੌਲ ਗੁਰਦਾਸਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਅਤੇ ਪਟਿਆਲੇ ਦੇ ਇਲਾਕੇ ਵੀ ਸਾਨੂੰ ਦੇਖਣ ਨੂੰ ਮਿਲੇਗਾ, ਜਿਹਦੇ ਵਿੱਚ ਥੋੜ੍ਹੀ ਬਹੁਤੀ ਗਰਜ ਚਮਕ, ਬੂੰਦਾਬਾਂਦੀ ਵਰਗੇ ਹਾਲਾਤ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਜ਼ਿਆਦਾ ਮੀਂਹ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ, ਸੋਰੀ, ਸਭ ਤੋਂ ਘੱਟ ਮੀਂਹ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ, ਸੰਗਰੂਰ ਅਤੇ ਮਾਨਸਾ, ਇਹ ਜਿਹੜੇ ਜ਼ਿਲ੍ਹੇ ਨੇ ਜਿਹੜੇ ਕਿ ਆਪਾਂ ਪਾਕਿਸਤਾਨੀ ਸਰਹੱਦ ਨੂੰ ਟੱਚ ਕਰਦੇ ਨੇ ਜਾਂ ਰਾਜਸਥਾਨ, ਹਰਿਆਣਾ ਨੂੰ ਟੱਚ ਕਰਦੇ ਨੇ, ਇਹਨਾਂ ਵਿੱਚ ਬਹੁਤ ਘੱਟ ਮੀਂਹ ਦੀ ਉਮੀਦ 5 ਜੁਲਾਈ ਨੂੰ ਕੀਤੀ ਜਾ ਰਹੀ ਹੈ। ਬੱਦਲਵਾਈ ਜ਼ਰੂਰ ਰਹੇਗੀ, ਬੂੰਦਾਬਾਂਦੀ ਵੀ ਹੋਵੇਗੀ, ਪਰ ਮੀਂਹ ਦੇ ਚਾਂਸ ਬਹੁਤ ਘੱਟ ਨੇ। ਗਰਮੀ ਤੋਂ ਰਾਹਤ ਸਿਰਫ ਇੰਨੀ ਕੁ ਹੋਵੇਗੀ ਕਿ ਠੰਡੀ ਹਵਾ ਚੱਲਦੀ ਹੋਈ ਦਿਖਾਈ ਦੇ ਸਕਦੀ ਹੈ। ਗੱਲ ਕਰੀਏ 5 ਤੋਂ ਬਾਅਦ 6 ਜੁਲਾਈ ਦੀ। 6 ਜੁਲਾਈ ਦਾ ਦਿਨ ਬਹੁਤ ਇੰਪੋਰਟੈਂਟ ਹੋ ਰਿਹਾ ਜੀ। ਤਗੜਾ ਸਿਸਟਮ ਪੰਜਾਬ ਵਿੱਚ ਐਂਟਰ ਕਰ ਰਿਹਾ ਉੱਤਰ ਪੂਰਬੀ, ਉੱਤਰ ਪੱਛਮੀ ਇਲਾਕੇ ਤੋਂ, ਜਿਹਦੇ ਵਿੱਚ ਗੱਲ ਕੀਤੀ ਜਾਵੇ ਜ਼ਿਆਦਾ ਜਿਹੜੇ ਗੂੜ੍ਹੇ ਨੀਲੇ ਤੁਹਾਨੂੰ ਰੰਗ ਦੇ ਜ਼ਿਲ੍ਹੇ ਦਿਖਾਈ ਦੇ ਰਹੇ ਨੇ, ਜਿਨ੍ਹਾਂ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ, ਇਹਨਾਂ ਇਲਾਕਿਆਂ ਦੇ ਬਹੁਤੇ ਜ਼ਿਲ੍ਹਿਆਂ ਵਿੱਚ, ਬਹੁਤੇ ਇਲਾਕਿਆਂ ਵਿੱਚ ਸਾਨੂੰ ਭਾਰੀ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਗਰਮੀ ਤੋਂ ਰਾਹਤ ਮਿਲਦੀ ਦਿਖਾਈ ਦੇ ਸਕਦੀ ਹੈ। ਗਰਜ ਚਮਕ ਦੇ ਨਾਲ ਤੇਜ਼ ਹਨੇਰੀਆਂ ਵੀ ਚੱਲਦੀਆਂ ਹੋਈਆਂ ਦਿਖਾਈ ਦੇ ਸਕਦੀਆਂ ਨੇ 6 ਜੁਲਾਈ ਨੂੰ ਇਹਨਾਂ ਇਲਾਕਿਆਂ ਦੇ ਵਿਚਕਾਰ। ਅਗਰ ਗੱਲ ਕੀਤੀ ਜਾਵੇ ਤਾਂ ਜਿਹੜੇ ਮਿਕਸ ਰੂਪ ਦੇ ਵਿੱਚ ਜ਼ਿਲ੍ਹੇ ਹੋਣਗੇ, ਉਹ ਹੋਣਗੇ ਜੀ ਫਿਰੋਜ਼ਪੁਰ, ਮੋਗਾ, ਲੁਧਿਆਣਾ, ਬਰਨਾਲਾ, ਸੰਗਰੂਰ, ਪਟਿਆਲਾ ਅਤੇ ਮਾਨਸਾ ਜ਼ਿਲ੍ਹਾ। ਇਹਨਾਂ ਵਿੱਚ ਹਲਕੀ ਦਰਮਿਆਨੀ ਬੂੰਦਾਬਾਂਦੀ, ਗਰਜ ਚਮਕ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਸਕਦੇ ਨੇ, ਜਿਨ੍ਹਾਂ ਕਾਰਨ ਇਹਨਾਂ ਇਲਾਕਿਆਂ ਵਿੱਚ ਵੀ ਥੋੜ੍ਹੀ ਬਹੁਤੀ ਸਾਨੂੰ ਰਾਹਤ ਗਰਮੀ ਦੀ ਮਿਲਦੀ ਹੋਈ ਦਿਖਾਈ ਦੇ ਸਕਦੀ ਹੈ। ਸਭ ਤੋਂ ਘੱਟ ਮੀਂਹ ਜਾਂ ਨਾ ਮਾਤਰ ਦੇ ਮੀਂਹ ਫੇਰ ਫਾਜ਼ਿਲਕਾ, ਮੁਕਤਸਰ, ਫਰੀਦਕੋਟ ਅਤੇ ਬਠਿੰਡਾ ਜ਼ਿਲ੍ਹੇ ਵਿੱਚ ਰਹੇਗਾ, ਜੋ ਕਿ ਸਾਨੂੰ ਅਕਸਰ ਹੀ ਦੇਖਣ ਨੂੰ ਮਿਲਦਾ ਕਿ ਮਾਲਵਾ ਬੈਲਟ ਦੇ ਇਹ ਜਿਹੜੇ ਜ਼ਿਲ੍ਹੇ ਨੇ, ਇਹਨਾਂ ਵਿੱਚ ਬਹੁਤ ਘੱਟ ਮੀਂਹ ਹੁੰਦਾ, ਬਹੁਤ ਘੱਟ ਹਾਲਾਤ ਜਿਹੜੇ ਨੇ ਉਹ ਬਣਦੇ ਹੋਏ ਸਾਨੂੰ ਦਿਖਾਈ ਦਿੰਦੇ ਨੇ ਮੀਂਹ ਦੇ। ਬਾਕੀ ਆਖਰੀ ਦਿਨ ਦੀ ਆਪਾਂ ਗੱਲ ਕਰ ਲੈਂਦੇ ਹਾਂ। ਆਖਰੀ ਦਿਨ ਦੀ ਵੀ ਸੇਮ ਹਾਲਾਤ ਨੇ। 7 ਜੁਲਾਈ ਨੂੰ ਵੀ ਸੇਮ ਤਰੀਕੇ ਦੇ ਹੀ ਮੌਸਮ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਹਦੇ ਵਿੱਚ ਫੇਰ ਤੋਂ ਉੱਤਰ ਪੂਰਬੀ, ਉੱਤਰ ਪੱਛਮੀ ਬੈਲਟ, ਜਿਹਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਅਤੇ ਮੋਹਾਲੀ ਦੇ ਇਲਾਕੇ ਆ ਰਹੇ ਨੇ, ਜਿਨ੍ਹਾਂ ਵਿੱਚ ਮੀਂਹ ਦੀ ਉਮੀਦ ਜਿਹੜੀ ਹੈ ਉਹ ਫੇਰ ਤੋਂ ਇਸੇ ਤਰੀਕੇ ਨਾਲ ਜ਼ਿਆਦਾ ਬਣਦੀ ਦਿਖਾਈ ਦੇ ਰਹੀ ਹੈ। ਘੱਟ ਮੀਂਹ ਦੀ ਉਮੀਦ ਫਿਰੋਜ਼ਪੁਰ, ਮੋਗਾ, ਲੁਧਿਆਣਾ, ਬਰਨਾਲਾ, ਸੰਗਰੂਰ, ਮਾਨਸਾ ਅਤੇ ਪਟਿਆਲਾ, ਇਹਨਾਂ ਵਿੱਚ ਠੀਕ ਠਾਕ ਮੀਂਹ ਦੀ ਉਮੀਦ ਹੈ। ਫੇਰ ਘੱਟ ਮੀਂਹ ਦੀ ਉਮੀਦ ਜਿਹੜੀ ਨਾਮਾਤਰ ਮੀਂਹ ਨੇ ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ, ਬਠਿੰਡਾ, ਇਹ ਚਾਰ ਜ਼ਿਲ੍ਹੇ ਫੇਰ ਤੋਂ ਆਪਾਂ ਨੂੰ 7 ਤਰੀਕ ਨੂੰ ਦਿਖਾਈ ਦੇ ਰਹੇ ਨੇ ਕਿ ਘੱਟ ਤੋਂ ਘੱਟ ਮੀਂਹ ਇਹਨਾਂ ਵਿੱਚ ਦੇਖਣ ਨੂੰ ਮਿਲੇਗਾ। ਬਾਕੀ ਇਹ ਸਿਸਟਮ ਜਿਹੜੇ ਸਮੇਂ-ਸਮੇਂ ਤੇ ਬਦਲਦੇ ਰਹਿੰਦੇ ਨੇ, ਦਿਨਾਂ ਬੱਧੀ ਤੇਜ਼ ਹਵਾ ਚੱਲ ਜਾਂਦੀ ਹੈ ਜਾਂ ਹਨੇਰੀ ਆ ਜਾਂਦੀ ਹੈ, ਫਿਰ ਸਿਸਟਮ ਚੇਂਜ ਹੋ ਜਾਂਦਾ ਹੈ। ਅਜਿਹੇ ਦੇ ਵਿਚਕਾਰ ਤਾਪਮਾਨ ਵੀ ਘਟਦੇ ਵੱਧਦੇ ਰਹਿੰਦੇ ਨੇ। ਤਾਂ ਹੀ ਤੁਹਾਨੂੰ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਕੋਈ ਵੀ ਰਿਕੁਐਸਟ ਹੈ, ਜਿਹੜੀ ਮੌਸਮ ਦੀ ਅਪਡੇਟ ਹੈ, ਉਹ ਤੁਹਾਡੇ ਤੱਕ ਪਹੁੰਚਦੀ ਹੋ ਸਕੇ। ਬਾਕੀ ਬਣੇ ਰਹੋ ਚੈਨਲ YouTube Wale Farmer ਤੇ। ਇਸ ਦੇ ਉੱਪਰ ਅਸੀਂ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਬਿਨਾਂ ਕਿਸੇ ਰੁਕਾਵਟ ਤੋਂ ਲਿਆਂਦੇ ਰਹਿੰਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।